ਸੁਖਬੀਰ ਬਾਦਲ ਕਹਿੰਦੇ ਵੀ ਸੁਖਬੀਰ ਬਾਦਲ ਬੜਾ ਸਿਆਣਾ ਤੇ ਸੁਲਝਿਆ ਸਿਆਸਤਦਾਨ ਆ, ਬੀਬੀ ਭੱਠਲ ਕਹਿੰਦੇ ਆ। ਜਿਹੜੇ ਬੰਦੇ ਇੱਥੋਂ ਗਏ ਨੇ, ਕਹਿੰਦਾ ਸੁਖਬੀਰ ਤਾਂ ਆਪ ਚਾਹੁੰਦਾ ਵੀ ਨੌਜਵਾਨ ਮੁੰਡਿਆਂ ਲੈ ਕੇ ਆਈ ਨਾਲ। ਉਹ ਕਹਿੰਦੇ ਵੀ ਪਛਤਾ ਰਹੇ ਨੇ, ਕਹਿੰਦੇ ਪਰ ਉਹ ਪਛਤਾਉਣਗੇ ਜੀ, ਅੱਗੇ ਹੋਰ ਪਛਤਾਉਣਗੇ ਜਿਹੜੇ ਸੁਖਬੀਰ ਬਾਦਲ ਤੋਂ ਪਰਾਂ ਛੱਡ ਕੇ ਚਲੇ ਗਏ ਨੇ। ਸੁਖਬੀਰ ਬਾਦਲ ਦੀ ਚੜ੍ਹਤ ਹੋ ਰਹੀ ਹੈ, ਹੌਲੀ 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 ਚੜ੍ਹਤ ਹੋ ਰਹੀ ਹੈ। ਸੁਖਬੀਰ ਬਾਦਲ ਹੀ ਫਿਊਚਰ ਆ ਪੰਜਾਬ ਦਾ। ਬੀਬੀ ਭੱਠਲ ਨੂੰ ਪੁੱਛ ਕੌਣ ਰਿਹਾ ਸਿਆਸਤ ਦੇ ਵਿੱਚ? ਪਰ ਅੱਜ ਕੱਲ ਇਹ ਜਿਹੜੇ ਨਵੇਂ ਸਿਆਸਤਦਾਨ ਉੱਠੇ ਨੇ, ਇਹ ਜਿਹੜੇ ਆਪਣੇ ਆਪ ਨੂੰ ਮੂਹਰੇ ਰੱਖੀ ਫਿਰਦੇ ਨੇ, ਭੱਠਲ ਨੂੰ ਤਾਂ ਕੋਈ ਪੁੱਛਦਾ ਵੀ ਨਹੀਂ ਜਾ ਕੇ। ਸੁਖਬੀਰ ਬਾਦਲ ਦੇ ਆ ਉਹਦਾ ਪੱਖ ਕਰਕੇ, ਪਰ ਉਸ ਨੇ ਸੱਟ ਕਾਂਗਰਸ ਨੂੰ ਮਾਰੀ ਲੀਡਰਸ਼ਿਪ ਨੂੰ। ਇਹ ਪੋਲਿਟਿਕਸ ਬੜੇ ਟੇਢੇ ਤਰੀਕੇ ਦੀ ਖੀਰ ਹੈ ਜੀ। ਭਾਈ ਕੈਪਟਨ ਅਮਰਿੰਦਰ ਸਿੰਘ ਆਮ ਥੋੜਾ ਲੀਡਰ ਹੈ, ਆਮ ਥੋੜਾ ਸਿਆਸੀ ਬੰਦਾ, ਉਹ ਖਿੜਿਆ ਹੋਇਆ ਸਿਆਸੀ ਬੰਦਾ। ਉਹਨੂੰ ਪਤਾ ਹੈ ਅੰਮ੍ਰਿਤਸਰ ਦੇ ਵਿੱਚ ਜਿਹੜੀ ਜੇਟਲੀ ਆ, ਅਰੁਣ ਜੇਟਲੀ ਹਿੰਦੂ ਵੋਟਾਂ ਲੈ ਕੇ ਜਾਏਗਾ। ਜਿਹੜਾ ਕੱਟੜ ਸਿੱਖ ਹੈ ਉਹ ਨਾ ਸ਼੍ਰੋਮਣੀ ਅਕਾਲੀ ਦਲ ਦਾ, ਨਾ ਉਹ ਜੇਟਲੀ ਦਾ, ਨਾ ਉਹ ਕਾਂਗਰਸ ਦਾ। ਕੱਟੜ ਸਿੱਖ ਉਹਨਾਂ ਦੇ ਵੋਟ ਨਹੀਂ ਪਾਉਂਦਾ। ਉਹਨੇ ਸੋਚਿਆ ਵੀ ਕੱਟੜ ਸਿੱਖ ਮੇਰੇ ਖਿਲਾਫ ਹੋਣਗੇ, ਜੋ ਹੋ ਜਾਣ ਜੋ ਮਰਜ਼ੀ ਕਰਨ ਦੇ। ਉਹਨਾਂ ਨੇ ਹਿੰਦੂਆਂ ਨੂੰ ਆਪਣੇ ਪੱਖ ਵਿੱਚ ਕਰਨ ਵਾਸਤੇ ਬਿਆਨ ਦਿੱਤਾ। ਉਹ ਜਗਦੀਸ਼ ਟਾਈਟਲਰ ਦੇ ਪੱਖ 'ਚ ਬੋਲ ਕੇ ਇਹਨੂੰ ਹਿੰਦੂਆਂ ਦੇ ਪੱਖ ਵਿੱਚ, ਹਿੰਦੂਆਂ ਨੂੰ ਆਪਣੇ ਪੱਖ 'ਚ ਵੋਟਾਂ ਪਾਉਣ ਵਾਸਤੇ ਬਿਆਨ ਦਿੱਤਾ ਹੈ। ਸੁਖਬੀਰ ਬਾਦਲ ਜਿਹੜਾ ਹੈਗਾ MBA ਕੀਤੀ ਹੋਈ ਆ ਇਸ ਬੰਦੇ ਨੇ, ਪੋਲਿਟਿਕਸ ਨੂੰ ਵਪਾਰ ਸਮਝਦਾ ਹੈ ਬੰਦਾ ਇਹ। ਪਹਿਲਾਂ ਇਹਨੇ ਸਾਰਾ ਕੁਝ ਦੇਖ ਲਿਆ, ਪਾਵਰ ਦੇਖ ਲਈ ਇਹਨੇ, ਪਾਵਰ ਤੋਂ ਬਾਹਰ ਦੇਖ ਲਿਆ ਆਪਣੇ ਆਪ ਨੂੰ, ਸਾਰਾ ਕੁਝ ਦੇਖ ਲਿਆ ਇਹਨੇ। ਹੁਣ ਇਹ ਸਮਝ ਗਿਆ ਸਾਰੀ ਗੱਲ। ਹੁਣ ਇਹ ਚਾਹੁੰਦਾ ਕਿ ਪੰਜਾਬ ਦਾ ਕੁਝ ਭਲਾ ਕੀਤਾ ਜਾਵੇ, ਖੇਤਰੀ ਪਾਰਟੀ ਹੈ।
ਸੁਖਿੰਦਰ ਸਾਹਿਬ, ਗੱਲ ਕਰਾਂਗੇ ਜੀ ਬੀਬੀ ਭੱਠਲ, ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਤੇ ਸਾਬਕਾ ਸੀਐਮ ਵੀ ਰਹਿ ਚੁੱਕੇ ਨੇ ਪੰਜਾਬ ਦੇ, ਹੁਣ ਉਹ ਸੁਖਬੀਰ ਬਾਦਲ ਦੀ ਤਾਰੀਫ ਕਰਦੇ ਹੋਏ ਨਜ਼ਰ ਆਏ ਨੇ ਜੀ, ਕਿੱਦਾਂ ਦੇਖਦੇ ਹੋ?
ਸੁਖਬੀਰ ਬਾਦਲ ਕਹਿੰਦੇ ਵੀ ਸੁਖਬੀਰ ਬਾਦਲ ਬੜਾ ਸਿਆਣਾ ਤੇ ਸੁਲਝਿਆ ਸਿਆਸਤਦਾਨ ਆ, ਬੀਬੀ ਭੱਠਲ ਕਹਿੰਦੇ ਆ। ਜਿਹੜੇ ਬੰਦੇ ਇੱਥੋਂ ਗਏ ਨੇ, ਕਹਿੰਦਾ ਸੁਖਬੀਰ ਤਾਂ ਆਪ ਚਾਹੁੰਦਾ ਵੀ ਨੌਜਵਾਨ ਮੁੰਡਿਆਂ ਲੈ ਕੇ ਆਈ ਨਾਲ, ਤੇ ਜਿਹੜੇ ਪੁਰਾਣੇ ਨੇ ਛੱਡੋ ਪਰਾਂ, ਨੂੰ ਕੀ ਲੋੜ ਆ। ਉਹ ਕਹਿੰਦੇ ਵੀ ਪਛਤਾ ਰਹੇ ਨੇ, ਕਹਿੰਦੇ ਪਰ ਉਹ ਪਛਤਾਉਣਗੇ ਜੀ, ਅੱਗੇ ਹੋਰ ਪਛਤਾਉਣਗੇ ਜਿਹੜੇ ਸੁਖਬੀਰ ਬਾਦਲ ਤੋਂ ਪਰਾਂ ਛੱਡ ਕੇ ਚਲੇ ਗਏ ਨੇ, ਉਹ ਹਲੇ ਹੋਰ ਵੀ ਪਛਤਾਉਣਗੇ, ਉਹਨਾਂ ਨੂੰ ਵਾਪਸ ਮੁੜ ਕੇ ਆਉਣਾ ਪੈਣਾ। ਕਹਿੰਦੇ ਸੁਖਬੀਰ ਬਾਦਲ ਦੀ ਚੜ੍ਹਤ ਹੋ ਰਹੀ ਹੈ, ਹੌਲੀ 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 ਚੜ੍ਹਤ ਹੋ ਰਹੀ ਹੈ। ਸੁਖਬੀਰ ਬਾਦਲ ਹੀ ਫਿਊਚਰ ਹੈ ਪੰਜਾਬ ਦਾ, ਸੁਖਬੀਰ ਬਾਦਲ ਹੀ ਪੰਜਾਬ ਦਾ ਭਵਿੱਖ ਹੈ। ਬੀਬੀ ਰਜਿੰਦਰ ਕੌਰ ਭੱਠਲ ਉਹ ਦੇ ਰਹੀ ਆ, ਕਹਿੰਦੀ ਮੇਰੇ ਪੈਰ ਫੜਨ ਦਾ ਸੀਗਾ ਉਹ, ਮੇਰੇ ਪੈਰ ਫੜਨ ਮੈਨੂੰ ਮੱਥਾ ਟੇਕਦਾ ਸੀ ਆ ਕੇ ਉਹ। ਕਹਿੰਦੀ ਮੈਂ ਕਹਿੰਦੀ ਸੀ ਨਹੀਂ ਤੂੰ ਪੈਰ ਫੜਨ ਲੋੜ ਨਹੀਂ, ਵੈਸੇ ਵਿਸ਼ ਕਰਦਿਆ ਕਰ, ਕਿਉਂਕਿ ਤੂੰ ਹੁਣ ਉਪ ਮੁੱਖ ਮੰਤਰੀ ਆ, ਤੇਰੇ ਕੋਲ ਸੰਵਿਧਾਨਕ ਅਹੁਦਾ ਹੈਗਾ, ਤੂੰ ਹੁਣ ਮੇਰੇ ਪੈਰ ਨਾ ਫੜਿਆ ਕਰ। ਕਹਿੰਦੀ ਬੜਾ ਸਿਆਣਾ ਮੁੰਡਾ, ਬੜਾ ਵਧੀਆ ਬੰਦਾ ਸੁਖਬੀਰ ਬਾਦਲ, ਪੰਜਾਬ ਦੇ ਹਿੱਤ ਵਿੱਚ ਗੱਲ ਕਰ ਰਿਹਾ ਤੇ ਵਧੀਆ ਗੱਲਾਂ ਕਰ ਰਿਹਾ ਉਹ।
ਜੇ ਕੈਪਟਨ ਅਮਰਿੰਦਰ ਸਿੰਘ ਨੇ ਤਾਰੀਫ ਕੀਤੀ ਸੁਖਬੀਰ ਬਾਦਲ ਦੀ, ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਬਾਰੇ ਮੈਂ ਨਹੀਂ ਕੁਝ ਕਹਿਣਾ ਚਾਹੁੰਦਾ, ਪਰ ਸੁਖਬੀਰ ਬਾਦਲ ਵਧੀਆ ਬੰਦਾ। ਬੀਬੀ ਭੱਠਲ ਨੇ ਤਾਰੀਫ ਕੀਤੀ ਤੇ ਹੁਣ ਇਹ ਤਾਰੀਫ ਦੇ ਕਈ ਮਾਇਨੇ ਨੇ, ਪੋਲਿਟਿਕਸ ਦੇ ਵਿੱਚ ਤਾਰੀਫ ਦੇ ਕਈ ਮਾਇਨੇ ਨੇ। ਬੀਬੀ ਭੱਠਲ ਨੂੰ ਪੁੱਛ ਕੌਣ ਰਿਹਾ ਸਿਆਸਤ ਦੇ ਵਿੱਚ? ਇੱਕ ਆਮ ਆਜ਼ਾਦੀ ਘੁਲਾਟੀਆ ਪਰਿਵਾਰ ਵਿੱਚੋਂ ਉੱਠੀ ਹੋਈ ਬੀਬੀ ਆ ਇਹ, ਬੜੀ ਸਿਆਣੀ ਬੀਬੀ ਆ। ਪਰ ਅੱਜ ਕੱਲ ਇਹ ਜਿਹੜੇ ਨਵੇਂ ਸਿਆਸਤਦਾਨ ਉੱਠੇ ਨੇ, ਇਹ ਜਿਹੜੇ ਆਪਣੇ ਆਪ ਨੂੰ ਮੂਹਰੇ ਰੱਖੀ ਫਿਰਦੇ ਨੇ, ਭੱਠਲ ਨੂੰ ਤਾਂ ਕੋਈ ਪੁੱਛਦਾ ਵੀ ਨਹੀਂ ਜਾ ਕੇ। ਇਹ ਵੀ ਮੁੱਖ ਮੰਤਰੀ ਨਾ ਪੰਜਾਬ ਦੀ ਰਹੀ ਆ, ਸਾਬਕਾ ਮੁੱਖ ਮੰਤਰੀ ਆ। ਇਸ ਕਰਕੇ ਉਹਦੇ ਅੰਦਰੋਂ ਨਿਕਲੀ ਅੱਗ ਹੈ, ਉਹ ਅੱਗ ਜਿਹੜੀ ਹੈਗੀ ਆ ਉਹ ਨਿਕਲਦੀ ਕਿਤੇ ਹੋਰ ਪਾਸੇ ਆ ਤੇ ਉਹ ਖਤਰਾ ਕਿਤੇ ਹੋਰ ਜਾ ਕੇ ਬਣਦੀ ਹੁੰਦੀ ਆ। ਨਿਕਲੀ ਤਾਂ ਉਹ ਸੁਖਬੀਰ ਬਾਦਲ ਦੇ ਆ, ਉਹਦਾ ਪੱਖ ਕਰਕੇ, ਪਰ ਉਸ ਨੇ ਸੱਟ ਕਾਂਗਰਸ ਨੂੰ ਮਾਰੀ ਲੀਡਰਸ਼ਿਪ ਨੂੰ। ਇਹ ਪੋਲਿਟਿਕਸ ਬੜੇ ਟੇਢੇ ਤਰੀਕੇ ਦੀ ਖੀਰ ਆ ਜੀ। ਇਹ ਪਤਾ ਨਹੀਂ ਲੱਗਦਾ ਪੋਲਿਟਿਕਸ ਦੇ ਵਿੱਚ ਕਿਹੜੀ ਗੱਲ ਕਿੱਥੇ ਸੱਟ ਮਾਰਦੇ, ਕਿਉਂਕਿ ਖਿੜੀ ਹੋਈ ਬੀਬੀ ਆ ਉਹ, ਆਮ ਬੀਬੀ ਤਾਂ ਹੈ ਨਹੀਂ ਉਹ, ਵੀ ਕੱਲ੍ਹ ਦੀ ਹੈਗੀ ਆ, ਉਹ ਖਿੜੀ ਹੋਈ ਆ। ਕੈਪਟਨ ਅਮਰਿੰਦਰ ਵੀ ਖਿੜਿਆ ਬੰਦਾ ਹੈਗਾ। 2014 ਵਿੱਚ ਜਦੋਂ ਕੈਪਟਨ ਅਮਰਿੰਦਰ ਦੀ ਟਿਕਟ ਮਿਲ ਗਈ ਉਹਨੂੰ ਅੰਮ੍ਰਿਤਸਰ ਤੋਂ, ਉਹਨੇ ਇੱਕ ਬਿਆਨ ਦੇਤਾ, ਕਹਿੰਦਾ ਜਗਦੀਸ਼ ਟਾਈਟਲਰ ਜਿਹੜਾ ਹੈਗਾ ਉਸ ਨੇ ਦਿੱਲੀ ਦੇ ਕਤਲੇਆਮ ਦੇ ਵਿੱਚ ਕੋਈ ਰੋਲ ਨਹੀਂ ਨਿਭਾਇਆ। ਰੌਲਾ ਪੈ ਗਿਆ, ਸ਼੍ਰੋਮਣੀ ਅਕਾਲੀ ਦਲ ਪੁਤਲੇ ਫੂਕਣ ਲੱਗ ਪਿਆ। ਮੈਂ ਕਿਸੇ ਕਾਰਨ ਜੰਗਵੀਰ ਉਹਨੀ ਲੈ ਗਈ ਸੀ ਮੈਨੂੰ ਉੱਥੇ ਬਠਿੰਡੇ, ਜਾਂ ਉਹਦਾ ਮੈਂ ਬੀਬੀ ਹਰਸਿਮਰਤ ਕੌਰ ਬਾਦਲ ਦੇ ਪੱਖ ਵਿੱਚ ਕੁਝ ਕੰਮ ਕੀਤਾ ਸੀਗਾ 1.5 ਮਹੀਨਾ, ਤੇ ਮੈਨੂੰ ਇਸ ਤਰੀਕੇ ਨਾਲ ਲੈ ਗਏ ਨਾਲ ਗਏ ਕਿ ਮੈਨੂੰ ਫਸਾ ਲਿਆ ਉਹਨਾਂ ਨੇ। ਚਲੋ ਜੰਗਵੀਰ ਮੇਰਾ ਦੋਸਤ ਹੈ, ਅੱਜ ਵੀ ਦੋਸਤ ਹੈ, ਤੇ ਉਹ ਕਹਿੰਦੇ ਵੀ ਕਰੋ ਪ੍ਰੈਸ ਨੋਟ ਜਾਰੀ ਇਹਦੇ ਖਿਲਾਫ, ਕੈਪਟਨ ਅਮਰਿੰਦਰ ਦੇ ਖਿਲਾਫ। ਮੈਂ ਕਿਹਾ ਵੀ ਤੁਸੀਂ ਨਾ ਕਰੋ ਜਾਰੀ ਇਹ ਪ੍ਰੈਸ ਨੋਟ। ਕਹਿੰਦਾ ਨਹੀਂ, ਜਾਰੀ ਹੋ ਗਿਆ, ਪ੍ਰੈਸ ਨੋਟ ਜਾਰੀ ਕਰਤਾ ਅਸੀਂ। ਪੰਜਾਬੀ ਮੇਰੇ ਕੋਲ ਸੀਗੀ, ਅੰਗਰੇਜ਼ੀ ਸੀਗੀ ਜੰਗਵੀਰ ਕੋਲੇ, ਪੰਜਾਬੀ ਜਾਰੀ ਹੋ ਗਿਆ ਪ੍ਰੈਸ ਨੋਟ। ਸੁਖਬੀਰ ਬਾਦਲ ਫਿਰ ਅਗਲੇ ਹਫਤੇ ਮੀਟਿੰਗ ਸੀ ਸਟੈਲਾ ਹੋਟਲ ਆ ਉੱਥੇ ਇੱਕ ਬਠਿੰਡੇ ਵਿੱਚ, ਉਹਨਾਂ ਦਾ ਕਮਰਾ ਬੁੱਕ ਆ ਉੱਥੇ ਸਟੈਲਾ ਦੇ ਵਿੱਚ। ਸੁਖਬੀਰ ਉੱਥੇ ਆਪਣਾ ਫੇਰ ਮੀਟਿੰਗ ਹੋਈ ਹਫਤੇ ਬਾਅਦ, ਕਹਿੰਦੇ ਵੀ ਕਿਉਂ ਕਿਹਾ ਸੀਗਾ ਵੀ ਨਾ ਪ੍ਰੈਸ ਨੂੰ ਜਾਰੀ ਕਰੋ। ਭਾਈ ਕੈਪਟਨ ਅਮਰਿੰਦਰ ਸਿੰਘ ਆਮ ਥੋੜਾ ਲੀਡਰ ਹੈ, ਆਮ ਥੋੜਾ ਸਿਆਸੀ ਬੰਦਾ, ਉਹ ਖਿੜਿਆ ਹੋਇਆ ਸਿਆਸੀ ਬੰਦਾ। ਉਹਨੂੰ ਪਤਾ ਹੈ ਅੰਮ੍ਰਿਤਸਰ ਦੇ ਵਿੱਚ ਜਿਹੜੀ ਜੇਟਲੀ ਆ, ਅਰੁਣ ਜੇਟਲੀ ਹਿੰਦੂ ਵੋਟਾਂ ਲੈ ਕੇ ਜਾਏਗਾ। ਜਿਹੜਾ ਕੱਟੜ ਸਿੱਖ ਹੈ ਉਹ ਨਾ ਸ਼੍ਰੋਮਣੀ ਅਕਾਲੀ ਦਲ ਦਾ, ਨਾ ਉਹ ਜੇਟਲੀ ਦਾ, ਨਾ ਉਹ ਕਾਂਗਰਸ ਦਾ। ਕੱਟੜ ਸਿੱਖ ਉਹਨਾਂ ਦੇ ਵੋਟ ਨਹੀਂ ਪਾਉਂਦਾ। ਉਹਨੇ ਸੋਚਿਆ ਵੀ ਕੱਟੜ ਸਿੱਖ ਮੇਰੇ ਖਿਲਾਫ ਹੋਣਗੇ, ਜੋ ਹੋ ਜਾਣ ਜੋ ਮਰਜ਼ੀ ਕਰਨ ਦੇ। ਉਹਨਾਂ ਨੇ ਹਿੰਦੂਆਂ ਨੂੰ ਆਪਣੇ ਪੱਖ ਵਿੱਚ ਕਰਨ ਵਾਸਤੇ ਬਿਆਨ ਦਿੱਤਾ ਉਹ ਅੰਮ੍ਰਿਤਸਰ ਦੇ ਵਿੱਚ।
ਜਗਦੀਸ਼ ਟਾਈਟਲਰ ਦੇ ਪੱਖ 'ਚ ਬੋਲ ਕੇ ਇਹਨੂੰ ਹਿੰਦੂਆਂ ਦੇ ਪੱਖ ਵਿੱਚ, ਹਿੰਦੂਆਂ ਨੂੰ ਆਪਣੇ ਪੱਖ 'ਚ ਵੋਟਾਂ ਪਾਉਣ ਵਾਸਤੇ ਬਿਆਨ ਦਿੱਤਾ ਹੈ। ਤੇ ਉਹ ਤੁਸੀਂ ਉਹਦੇ ਅੜੱਕੇ 'ਚ ਫਸ ਗਏ, ਸਕੰਜੇ 'ਚ ਫਸ ਗਏ, ਸਕੰਜੇ 'ਚ ਫਸ ਗਏ, ਉਹਦੀ ਗੱਲ ਬਣ ਗਈ ਬਸ ਵਧੀਆ। ਮਤਲਬ ਕਹਿਣ ਦਾ ਭਾਵ ਇਹ ਆ ਕਿ ਫਿਰ ਬਾਅਦ 'ਚ ਪਛਤਾਏ ਕਿਆ ਹੋ ਜਬ ਚਿੜੀਆ ਚੁੱਗੀ ਖੇਤ। ਤੇ ਜਿੱਤ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਉੱਥੇ ਅੰਮ੍ਰਿਤਸਰ ਦੇ ਵਿੱਚ। ਉਹ ਕੋਈ ਆਮ ਲੀਡਰ ਨਹੀਂ ਹੈਗਾ। ਸੁਖਬੀਰ ਬਾਦਲ ਜਿਹੜਾ ਹੈਗਾ, MBA ਕੀਤੀ ਹੋਈ ਆ ਇਸ ਬੰਦੇ ਨੇ, ਪੋਲਿਟਿਕਸ ਨੂੰ ਵਪਾਰ ਸਮਝਦਾ ਹੈ ਬੰਦਾ ਇਹ। ਕਹਿੰਦੇ ਬਹੁਤ ਵਧੀਆ, ਪਰ ਭੱਠਲ ਨੇ ਜਿਹੜੀ ਗੱਲ ਇੱਕ ਹੋਰ ਕਹੀ ਆ ਸੁਖਬੀਰ ਬਾਰੇ, ਉਹ ਕਹਿੰਦੇ ਵੀ ਪਹਿਲਾਂ ਇਹਨੇ ਸਾਰਾ ਕੁਝ ਦੇਖ ਲਿਆ, ਪਾਵਰ ਦੇਖ ਲਈ ਇਹਨੇ, ਪਾਵਰ ਤੋਂ ਬਾਹਰ ਦੇਖ ਲਿਆ ਆਪਣੇ ਆਪ ਨੂੰ, ਸਾਰਾ ਕੁਝ ਦੇਖ ਲਿਆ ਇਹਨੇ, ਹੁਣ ਇਹ ਸਮਝ ਗਿਆ ਸਾਰੀ ਗੱਲ, ਹੁਣ ਇਹ ਚਾਹੁੰਦਾ ਕਿ ਪੰਜਾਬ ਦਾ ਕੁਝ ਭਲਾ ਕੀਤਾ ਜਾਵੇ, ਖੇਤਰੀ ਪਾਰਟੀ ਆ। ਵਾਹਵਾ ਉਹਨੇ ਤਾਰੀਫ ਕੀਤੀ ਆ ਸੁਖਬੀਰ ਬਾਦਲ ਦੀ। ਦੇਖੋ, ਇਸ ਤਾਰੀਫ ਦੀ ਸੱਟ ਤਾਂ ਕਾਂਗਰਸ ਦੇ ਲੀਡਰ ਤੇ ਵੱਜੀ ਆ, ਕੰਮ ਦੇਖੋ ਕਿੱਥੇ ਕਰਦੀ ਆ ਇਹ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।